ਦੋਸਤੋ, ਮੈਂ ਤੁਹਾਡਾ ਆਪਣਾ dr Sandeep Ghand, life coach. ਅੱਜ ਆਪਾਂ ਜਿਹੜੀ ਗੱਲ ਦਾ ਜ਼ਿਕਰ ਕਰਨ ਜਾ ਰਹੇ ਹਾਂ, ਉਹ ਟੁੱਟ ਰਹੇ ਰਿਸ਼ਤਿਆਂ ਬਾਰੇ। ਰਿਸ਼ਤੇ ਅਜਿਹੇ ਹੁੰਦੇ ਆ ਜਿਹੜੇ ਸਾਡੇ ਸਮਾਜ ਤੇ ਸਾਡੇ ਪਰਿਵਾਰ ਦਾ ਇੱਕ ਅਜਿਹਾ ਹਿੱਸਾ ਹੁੰਦੇ ਨੇ ਜਿਹਦੇ ਨਾਲ ਸਮਾਜ ਅੱਗੇ ਤੁਰਦਾ ਹੈ, ਜਿਹਦੇ ਰਿਸ਼ਤਿਆਂ ਦੇ ਸਿਰ ਤੇ ਆਪਾਂ ਪੰਜਾਬੀ ਚ ਕਹੀਏ ਕਿ ਛਾਲਾਂ ਮਾਰਦੇ ਹਾਂ। ਪਰ ਅੱਜ ਪਤਾ ਨਹੀਂ ਕਿਉਂ ਉਹ ਰਿਸ਼ਤੇ ਸਾਰੇ ਹੀ ਤਿੜਕਦੇ ਜਾ ਰਹੇ ਹੈ। ਸਭ ਤੋਂ ਅਹਿਮ ਰਿਸ਼ਤਾ ਹੈ ਪਤੀ ਪਤਨੀ ਦਾ, ਕਿਉਂਕਿ ਜਿਹੜੇ ਬਾਕੀ ਰਿਸ਼ਤੇ ਨੇ ਉਹ ਉਹਨਾਂ ਦੀ ਹੀ ਜੜ ਹੁੰਦੇ ਆ, ਉਹਦੇ ਨਾਲ ਹੀ ਸਾਡੇ ਰਿਸ਼ਤੇ ਬਣੇ ਹੁੰਦੇ ਆ। ਪਰ ਪਤੀ ਪਤਨੀ ਦਾ ਰਿਸ਼ਤਾ ਹੈ ਜਿਹੜਾ, ਉਹ ਵੀ ਦਿਨੋਂ ਦਿਨ ਗੰਧਲਾ ਵੀ ਹੁੰਦਾ ਜਾ ਰਿਹਾ ਹੈ। ਨੰਬਰ 2 ਤੇ ਇਹਦੇ ਵਿੱਚ ਜਿਹੜੀ ਸਾਡੀ ਹੈ ਹਉਮੈ ਤੇ ਹੰਕਾਰ ਵੀ ਆਉਂਦਾ ਜਾ ਰਿਹਾ ਹੈ। ਸੋ ਇਹਨਾਂ ਚੀਜ਼ਾਂ ਕਾਰਨ ਸਾਡੇ ਪਰਿਵਾਰਕ ਰਿਸ਼ਤੇ ਜਿਹੜੇ ਖਰਾਬ ਹੋ ਰਹੇ ਹੈ। ਅਸੀਂ ਛੋਟੀ ਜਿਹੀ ਗੱਲ ਹੁੰਦੀ ਹੈ, ਉਸ ਗੱਲ ਨੂੰ ਸਹਿਣ ਦੀ ਬਜਾਏ ਜਾਂ ਉਸ ਦਾ ਹੱਲ ਕੱਢਣ ਦੀ ਬਜਾਏ ਅਸੀਂ ਤੁਰੰਤ ਉਸ ਚੀਜ਼ ਵੱਲ ਭੱਜਦੇ ਹਾਂ ਕਿ ਅਸੀਂ ਇੱਕ ਦੂਜੇ ਨਾਲੋਂ ਅੱਡ ਹੋਣ ਨੂੰ ਚਾਹੁੰਦੇ ਹਾਂ। ਮੈਂ ਬਤੌਰ Life Coach ਕੰਮ ਕਰ ਰਿਹਾ। ਤੁਸੀਂ ਜਦੋਂ ਕਦੇ ਰਿਸ਼ਤਿਆਂ 'ਚ ਅਜਿਹਾ ਫਰਕ ਪੈਂਦਾ ਤਾਂ ਤੁਹਾਡਾ ਤੁਰੰਤ ਪਹਿਲਾ ਜਿਹੜਾ ਕਦਮ ਹੁੰਦਾ ਉਹ ਤੁਸੀਂ ਜਿਹੜਾ ਉਹ ਵਕੀਲ ਨਾਲ ਸੰਪਰਕ ਕਰਦੇ ਹੋ, ਤੇ ਵਕੀਲ ਤੁਹਾਨੂੰ ਕੀ ਰਾਏ ਦਿੰਦਾ ਇਹ ਸਾਰੇ ਜਾਣਦੇ ਆ ਕਿ ਕਿਸ ਤਰੀਕੇ ਨਾਲ ਉਹ ਜਿਹੜਾ ਰਿਸ਼ਤੇ ਹੁੰਦੇ ਆ ਉਹ ਖਤਮ ਹੋਣ ਵੱਲ ਜਾਂਦੇ ਆ। ਇਸ ਤੋਂ ਬਿਹਤਰ ਹੈ ਕਿ ਤੁਸੀਂ ਜਿਹੜੇ ਇਹ Life Coach ਨੇ ਉਹ ਇੱਕ ਜਾਂ ਕਾਉਂਸਲਰ ਨੇ, ਉਹਨਾਂ ਨਾਲ ਸੰਪਰਕ ਕੀਤਾ ਜਾਵੇ ਤਾਂ ਜੋ ਜਿੱਥੇ ਵੀ ਸਾਡੇ ਰਿਸ਼ਤੇ ਵਿੱਚ ਕੋਈ ਫਰਕ ਪਿਆ ਹੈ ਉਹ ਰਿਸ਼ਤੇ ਨੂੰ ਆਪਾਂ ਦੁਬਾਰਾ ਉਸੇ ਲੀਹ ਤੇ ਲਿਆ ਸਕੀਏ। ਪਹਿਲਾਂ ਇਹ ਹੁਣ ਹੀ ਕਿਉਂ ਲੋੜ ਹੈ Life Coach ਦੀ? ਪਹਿਲਾਂ ਸਾਡੇ ਸੰਯੁਕਤ ਪਰਿਵਾਰ ਹੁੰਦੇ ਸੀ। ਸੰਯੁਕਤ ਪਰਿਵਾਰ ਜਦੋਂ ਹੁੰਦੇ ਸੀ, ਉਹਦੇ ਵਿੱਚ ਸਾਡੇ ਪਰਿਵਾਰ ਦੇ ਵਿੱਚ ਇੱਕ ਜਾਂ ਦੋ ਜਿਹੜੇ ਮੈਂਬਰ ਅਜਿਹੇ ਜ਼ਰੂਰ ਹੁੰਦੇ ਸੀ ਜਿਹਦੇ ਤੋਂ ਸਾਰੇ ਡਰਦੇ ਸੀ, ਜਿਹਦੀ ਸਾਰੇ ਗੱਲ ਮੰਨਦੇ ਸੀ। ਜਦੋਂ ਉਹ ਸਾਰੇ ਗੱਲ ਮੰਨਦੇ ਸੀ ਤਾਂ ਜਦੋਂ ਕੋਈ ਅਜਿਹੀ ਹਾਲਾਤ ਆਉਂਦੇ ਸੀ ਤਾਂ ਉਹ ਵਿਅਕਤੀ ਆਪਦਾ ਰੋਲ ਅਦਾ ਕਰਦਾ ਸੀ ਤੇ ਪਰਿਵਾਰ ਟੁੱਟਣੋਂ ਬਚ ਜਾਂਦੇ ਸੀ।
ਪਰ ਅੱਜ ਅਸੀਂ ਦੇਖਦੇ ਹਾਂ ਕਿ ਅੱਜ ਪਰਿਵਾਰ ਦੇ ਵਿੱਚ ਜਿਹੜਾ ਸੁੰਗੜ ਰਹੇ ਨੇ, ਜਿਸ ਤਰ੍ਹਾਂ ਇੱਕ ਪਰਿਵਾਰ ਦੇ ਵਿੱਚ ਦੋ ਜਾਣੇ ਨੇ, ਮਾਤਾ ਪਿਤਾ ਨੂੰ ਵੀ ਉਹ ਨਾਲ ਨਹੀਂ ਰੱਖਿਆ ਤਾਂ ਫਿਰ ਤਾਂ ਜਮਾਂ ਹੀ ਦੋ ਰਹਿ ਜਾਂਦੇ ਨੇ। ਬੱਚੇ ਉਹਨਾਂ ਨੂੰ, ਬੱਚਿਆਂ ਨੂੰ ਕਿਤੇ ਬਾਹਰ ਪੜ੍ਹਨ ਵਾਸਤੇ ਭੇਜਿਆ। ਜਦੋਂ ਦੋ ਮੈਂਬਰ ਇੱਕ ਘਰ ਦੇ ਵਿੱਚ ਰਹਿੰਦੇ ਹੈ ਤੇ ਇਹ ਸੁਭਾਵਿਕ ਹੈ ਕਿ ਉਹਨਾਂ ਦੇ ਵਿੱਚ, ਜਿਵੇਂ ਕਿਹਾ ਜਾਂਦਾ ਹੈ ਕਿ ਜਿੱਥੇ ਦੋ ਭਾਂਡੇ ਹੁੰਦੇ ਆ ਖੜਕਣੇ ਹੀ ਹੈ, ਪਰ ਉਹ ਭਾਂਡੇ ਜਿਹੜੇ ਪਹਿਲਾਂ ਸੀ ਉਹ ਖੜਕਦੇ ਸੀ ਤਾਂ ਉਹਨੂੰ ਉਹ ਖੜਕਣ ਤੋਂ ਰੋਕ ਲਿਆ ਜਾਂਦਾ ਸੀ। ਪਰ ਹੁਣ ਜਿਹੜੇ ਭਾਂਡੇ ਆ, ਹੁਣ ਤਾਂ ਖੜਕਣ ਤੋਂ ਬਾਅਦ ਉਹਨੂੰ ਖਿਲਾਰਾ ਪਾਇਆ ਜਾਂਦਾ, ਉਹਨਾਂ ਨੂੰ ਖਿਲਾਰਿਆ ਜਾਂਦਾ। ਇਹ ਤਾਂ ਹੀ ਹੈ ਕਿ ਸਾਡਾ ਸਮਾਜ ਦਾ ਜਿਹੜਾ ਪੱਧਰ ਹੈ, ਸਮਾਜ ਦਾ ਜਿਹੜਾ ਸਾਡੀ ਸੋਚ ਹੈ, ਉਹ ਇਸ ਪੱਧਰ ਤੱਕ ਨੀਵੀਂ ਹੋ ਗਈ ਕਿ ਅਸੀਂ ਰਿਸ਼ਤਿਆਂ ਨੂੰ ਪੱਛਮੀਕਰਨ ਦੇ ਵਾਂਗ ਨਹੀਂ ਸਮਝਦੇ। ਸਾਡਾ ਰਹਿਣਾ ਸਹਿਣਾ ਸਾਰਾ ਸਾਡੇ ਸੰਸਕ੍ਰਿਤੀ ਮੁਤਾਬਕ ਹੈ, ਸਾਡੇ ਸੰਸਕਾਰਾਂ ਮੁਤਾਬਕ ਹੈ, ਪਰ ਸਾਡੇ ਜਿਹੜੇ ਰਿਸ਼ਤੇ ਹੈ ਜਾਂ ਅਸੀਂ ਰਹਿਣਾ ਚਾਹੁੰਦੇ ਹਾਂ ਉਹ ਪੱਛਮੀਕਰਨ ਦੇ ਨਾਲ ਹੈ। ਸੋ ਦੋ ਬੇੜੀਆਂ ਨਾਲ ਕਦੇ ਵੀ ਮਲਾਹ ਜਾਂ ਜਿਹੜਾ ਰਸਤਾ ਉਹ ਪਾਰ ਨਹੀਂ ਕੀਤਾ ਜਾ ਸਕਦਾ। ਅਸੀਂ ਇੱਕ ਬੇੜੀ ਤੇ ਪੈਰ ਧਰ ਕੇ ਹੀ, ਇੱਕ ਬੇੜੀ ਨਾਲ ਹੀ, ਇੱਕ ਬੇੜੀ ਦੇ ਚੱਪੂ ਨਾਲ ਹੀ ਆਪਣਾ ਰਸਤਾ ਤੈਅ ਕਰ ਸਕਦੇ ਹਾਂ। ਸੋ ਰਿਸ਼ਤਿਆਂ ਨੂੰ ਬਚਾਉਣ ਲਈ ਆਓ ਆਪਾਂ ਇੱਕ ਸਾਂਝਾ ਉਪਰਾਲਾ ਕਰੀਏ। ਦੇਖੀਦਾ ਅਦਾਲਤਾਂ ਦੇ ਵਿੱਚ ਬੇਹੱਦ ਕੇਸ ਅਜਿਹੇ ਚੱਲ ਰਹੇ ਨੇ ਤੇ ਉਹ ਕੇਸ ਵੀ ਜਿਹੜੇ ਨੇ ਜਦੋਂ ਪਤਾ ਲੱਗਦਾ ਹੈ ਕਿ ਬਿਲਕੁਲ ਵੀ ਕੋਈ ਕਾਰਨ ਹੀ ਨਹੀਂ ਹੁੰਦਾ। ਜੇ ਉਹ ਲੜਕਾ ਲੜਕੀ ਨੂੰ ਵੀ ਪੁੱਛਿਆ ਵੀ ਤੁਹਾਡੇ ਦੇ ਵਿੱਚ ਕੀ ਕਾਰਨ ਕੀ ਹੈ, ਉਹ ਕਹਿੰਦੇ ਜੀ ਕਾਰਨ ਤਾਂ ਕੁਛ ਨਹੀਂ, ਬਸ ਅਸੀਂ ਰਹਿਣਾ ਨਹੀਂ ਚਾਹੁੰਦੇ। ਬਿਨਾਂ ਕਾਰਨ ਤੋਂ ਰਹਿਣਾ ਨਹੀਂ ਚਾਹੁੰਦੇ, ਭਾਵ ਹੈ ਕਿ ਜਿਹੜਾ ਕਾਰਨ ਵੀ ਅਜਿਹਾ ਹੈ ਜਿਹੜਾ ਕੋਈ ਦੱਸਣਾ ਨਹੀਂ ਚਾਹੁੰਦੇ। ਸੋ ਆਓ ਪਰਿਵਾਰਾਂ ਨੂੰ ਬਚਾਉਣ ਵਾਸਤੇ ਆਪਾਂ ਇਕੱਠੇ ਹੋਈਏ। ਪਰਿਵਾਰ ਬਹੁਤ ਵੱਡੀ ਚੀਜ਼ ਹੁੰਦੀ ਹੈ ਸਮਾਜ 'ਚ। ਜੇਕਰ ਤੁਸੀਂ ਦੇਖੋ ਕੋਈ ਪਰਿਵਾਰ ਸਾਰੇ ਆਪਸ ਵਿੱਚ ਖੁਸ਼ੀ ਨਾਲ ਰਹਿੰਦੇ ਹੋਣਗੇ ਤਾਂ ਉਹ ਸਮਾਜ ਦਾ ਵੀ ਵਿਕਾਸ ਕਰਨਗੇ, ਸਮਾਜ ਦੇ ਉਹਦੇ ਸਮਾਜ ਨੂੰ ਅੱਗੇ ਲਿਜਾਉਣ 'ਚ ਵੀ ਰੋਲ ਅਦਾ ਕਰਨਗੇ। ਨਹੀਂ ਤਾਂ ਇੱਕ ਵਿਅਕਤੀ ਜਿਹੜਾ ਸਮਾਜ ਦੇ ਆਪਦੇ ਪਰਿਵਾਰ ਨਾਲ ਨਹੀਂ ਤਾਂ ਉਹ ਸਮਾਜ ਲਈ ਵੀ ਕੀ। ਅਸੀਂ ਸਾਡੀਆਂ ਸੇਵਾਵਾਂ ਸਿੱਖਿਆ ਵਿਕਾਸ ਮੰਚ ਦੇ ਤੌਰ ਤੇ ਤੇ as a doctor Sandeep Ghand life coach ਦੇ ਤੌਰ ਤੇ ਅਸੀਂ ਹਮੇਸ਼ਾ ਤੁਹਾਡੇ ਨਾਲ ਖੜ੍ਹੇ ਹਾਂ। ਆਓ ਟੁੱਟਦੇ ਰਿਸ਼ਤਿਆਂ ਨੂੰ ਬਚਾਈਏ ਤਾਂ ਜੋ ਚੰਗਾ ਸਮਾਜ ਸਿਰਜ ਸਕੀਏ।